ਆਮ ਆਦਮੀ ਪਾਰਟੀ ਸਿਰਫ ਨੰਬਰਾਂ ਦੇ ਵਿੱਚ ਯਕੀਨ ਕਰਦੀ ਹੈ ਕਿ ਹਫ਼ਤੇ ਕੁ ਬਾਅਦ ਚੱਕ ਕੇ ਕਿਤਾ ਉਹ ਕਹਿਣਾ ਹੁੰਦਾ ਸੀ ਇੰਨੇ ਬੰਦੇ ਮਾਰਤੇ ਜੀ, ਇੰਨੇ ਨਸ਼ਾ ਤਸਕਰ ਮਾਰਤੇ ਜੀ। ਕਿ ਜਿਹੜੇ ਪੁਲਿਸ ਜਿਹੜੇ ਮੁਖੀ ਨੇਗੇ ਜ਼ਿਲ੍ਹਿਆਂ ਦੇ, ਉਹਨਾਂ ਨੂੰ ਐਨਕਾਊਂਟਰ ਦੇ ਟਾਰਗੇਟ ਵੀ ਦਿੱਤੇ ਜਾਂਦੇ, ਉਹਨਾਂ ਨੂੰ ਐਨਕਾਊਂਟਰ ਲਈ ਵੀ ਕਿਹਾ ਜਾਂਦਾ ਕਿ ਤੁਸੀਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਘੱਟ ਐਨਕਾਊਂਟਰ ਹੋਇਆ, ਤੁਹਾਡੇ ਜ਼ਿਲ੍ਹੇ ਦੇ ਵਿੱਚ ਹੋਰ ਹੋਣੇ ਚਾਹੀਦੇ ਆ, ਕਿਉਂ ਨਹੀਂ ਹੋਏ? ਕੋਈ ਜਿਹੜੇ ਇਹੋ ਜਿਹੇ ਧੱਕਾ ਕਰਦੇ ਆ ਜਾਂ ਜਿਹੜੇ ਤੁਹਾਡੇ ਕੋਈ ਅਫਸਰ ਵੀ ਕਹਿੰਦੇ ਆ, ਕੋਈ ਇਹ ਸਰਕਾਰ ਵੀ ਕਹਿੰਦੀ ਹੈ, ਤੁਸੀਂ ਸੰਵਿਧਾਨ ਦੀ ਸਹੁੰ ਖਾਧੀ ਆ, ਭਗਵੰਤ ਮਾਨ ਦੀ ਸਹੁੰ ਨਹੀਂ ਖਾਧੀ, ਤੁਸੀਂ ਡੀਜੀਪੀ ਗੌਰਵ ਯਾਦਵ ਦੀ ਸਹੁੰ ਨਹੀਂ ਖਾਧੀ, ਤੁਸੀਂ ਬੰਨੇ ਨਹੀਂ ਹੋਏ ਇਹਨਾਂ ਨਾਲ। ਕੱਲ ਕਿਸੇ ਗੁੰਡੇ ਨੇ ਉੱਥੇ ਜਿਹੜਾ ਹੈਗਾ ਮਹਾਰਾਜ ਦੇ ਨੇ ਖੜਾ ਹੋ ਕੇ ਕਹਿਤਾ ਵੀ ਇਹ ਫਲਾਣੇ ਜਣਿਆਂ ਨੇ ਉਗਰਾਹੀ ਕੀਤੀ ਹੈ। ਭਗਵੰਤ ਮਾਨ ਕਹਿੰਦਾ ਪਰਚਾ ਦਰਜ ਕਰ ਦਿਓ। ਕੀ ਭਗਵੰਤ ਮਾਨ ਦਾ ਫਰਜ਼ ਨਹੀਂ ਕਿ ਇਹ ਕਹੇ ਵੀ ਜਾਂਚ ਕਰੋ? ਕੀ ਐਸਐਸਪੀ ਦਾ ਫਰਜ਼ ਨਹੀਂ ਹੈਗਾ ਵੀ ਜਾਂਚ ਕਰੋ? ਇਹ ਕੀ ਗੱਲ ਬਣੀ ਵੀ ਭਗਵੰਤ ਮਾਨ ਨੇ ਕਹਿਤਾ ਪਰਚਾ ਦਰਜ ਕਰੋ, ਐਸਐਸਪੀ ਨੂੰ ਇਹ ਨਹੀਂ ਹੈਗਾ ਵੀ ਜਾਂਚ ਕੀਤੀ ਜਾਵੇ ਇਹਦੀ? ਜਿਹੜੇ ਭਗਵੰਤ ਮਾਨ ਜੀ ਨੇ ਨਾ, ਇਹਨਾਂ ਨੇ ਪੁਲਿਸ ਨੂੰ ਖੁੱਲ੍ਹ ਦੇ ਦਿੱਤੀ ਹੈ ਕਿ ਲੋਕਾਂ ਨੂੰ ਚੱਕੋ, ਉਹਨਾਂ ਨੂੰ ਨਸ਼ੇ ਦੇ ਨਾਂ ਤੇ, ਉਹਨਾਂ ਨੂੰ ਆਹ ਜਿਹੜੇ ਮਰਜ਼ੀ ਨਾਂ ਤੇ ਚੱਕ ਕੇ ਜਿਹੜਾ ਤੁਸੀਂ ਕਾਗਜ਼ਾਂ ਦੇ ਵਿੱਚ ਨੰਬਰ ਵਧਾਉਣਾ ਨਾ ਕਿ ਇੰਨੇ ਨਸ਼ੇ ਵਾਲੇ ਫੜੇ, ਇੰਨੇ ਅਸੀਂ ਗੈਂਗਸਟਰ ਫੜੇ, ਇਹ ਯਾਰ ਆਮ ਲੋਕਾਂ ਨੂੰ ਥੋੜ੍ਹੀ ਮਾਰਨਾ ਤੁਸੀਂ। ਜਿਹੜੇ ਅਸਲੀ ਗੈਂਗਸਟਰ ਨੇਗੇ, ਜਿਹੜੇ ਅਸਲੀ ਗੈਂਗਸਟਰ ਨੇ, ਜਿਹੜੇ ਅਸਲੀ ਨਸ਼ੇ ਵੇਚਣ ਵਾਲੇ ਨੇਗੇ, ਜਿਹੜੇ ਵੱਡੇ ਵੱਡੇ ਤਸਕਰ ਨੇਗੇ, ਉਹਨਾਂ ਨੂੰ ਤਾਂ ਤੁਸੀਂ ਫੜਦੇ ਨਹੀਂਗੇ, ਉਹਨਾਂ ਨੂੰ ਤਾਂ ਤੁਸੀਂ ਕਦੇ ਹੱਥ ਨਹੀਂ ਪਾ ਸਕਦੇ, ਕਿਉਂਕਿ ਬਹੁਤ ਸਾਰੇ ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਵੀ ਤੁਹਾਡੇ ਐਮਐਲਏ, ਤੁਹਾਡੇ ਮੰਤਰੀ ਨਸ਼ਾ ਵਿਕਾਉਂਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ, ਤੁਹਾਡੇ ਜਿਹੜੇ ਸੰਸਦ ਮੈਂਬਰ ਨੇ, ਮੈਂਬਰ ਪਾਰਲੀਮੈਂਟ ਨੇ, ਰਾਘਵ ਚੱਢਾ ਤੇ ਇਲਜ਼ਾਮ ਲਾਇਆ ਸੀਗਾ ਕਿ ਰਾਘਵ ਚੱਢਾ ਪੁਲਿਸ ਵਾਲਿਆਂ ਨਾਲ ਵਿਕ ਕੇ ਚਿੱਟਾ ਵਿਕਾਉਂਦਾ ਹੈਗਾ। ਕੀ ਤੁਸੀਂ ਉਹਦੀ ਜਾਂਚ ਕੀਤੀ? ਇਹਨਾਂ ਨੂੰ ਗੁੰਡਿਆਂ ਨੂੰ, ਸੀਆਈਏ ਵਾਲੇ ਗੁੰਡਿਆਂ ਨੂੰ ਕਿਹਨੇ ਦਿੱਤੀਆਂ ਇਹ ਮਸ਼ੀਨਾਂ ਕਰੰਟ ਵਾਲੀਆਂ? ਈਵਨ ਪਟੇ ਵੀ, ਕਰੰਟ ਵਾਲੀਆਂ ਮਸ਼ੀਨਾਂ ਵੀ, ਇਹ ਗੈਰ ਮਨੁੱਖੀ ਸਮਾਨ ਇਹਨਾਂ ਨੂੰ ਥਾਣਿਆਂ ਦੇ ਵਿੱਚ ਕਿਹਨੇ ਰੱਖਣ ਨੂੰ ਦਿੱਤਾ? ਇਹੋ ਜਿਹੀਆਂ ਚੀਜ਼ਾਂ ਤਾਂ ਵੈਸੇ ਹੀ ਬੈਨ ਨੇਗੀਆਂ। ਔਰ ਸੀਆਈਏ ਇੰਚਾਰਜ ਨੂੰ ਫੇਰ ਬਚਾਇਆ ਜਾ ਰਿਹਾ। ਕਿਉਂ ਬਚਾਇਆ ਜਾ ਰਿਹਾ? ਕੀ ਕਿ ਜਿਹੜੇ ਸੀਆਈਏ ਦੇ ਜਿਹੜੇ ਇਹਨਾਂ ਦੇ ਮੁਲਾਜ਼ਮ ਨੇ, ਕੀ ਉਹ ਸੀਆਈਏ ਇੰਚਾਰਜ ਦੇ ਕਹੇ ਬਿਨਾਂ ਐਡਾ ਵੱਡਾ ਕਾਂਡ ਕਰ ਦੇਣਗੇ?
ਗੋਨਿਆਣਾ ਦੇ ਨੌਜਵਾਨ ਨਰਿੰਦਰਦੀਪ, ਜਿਸ ਨੂੰ ਸੀਆਈਏ ਸਟਾਫ ਬਠਿੰਡਾ ਵੱਲੋਂ ਕੋਹ ਕੋਹ ਕੇ ਕਤਲ ਕੀਤਾ ਗਿਆ, ਉਹਦੇ ਹੱਕ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ ਜਥੇਬੰਦੀਆਂ ਵੱਲੋਂ। ਬਾਜ਼ਾਰ ਬੰਦ ਕੀਤਾ ਗਿਆ, ਗੋਨਿਆਣਾ ਮੰਡੀ ਬੰਦ ਕਰਵਾਈ ਗਈ, ਜਿਸ ਦੇ ਇਕੱਠ ਦੇ ਵਿੱਚ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਵੀ ਪਹੁੰਚਿਆ। ਗੱਲਬਾਤ ਕਰਦੇ ਉਹਨਾਂ ਨਾਲ। ਗੋਇਲ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਇਹ ਪੁਲਸੀਆ ਰਾਜ, ਜੇ ਮੁੰਡੇ ਚੱਕਣੇ, ਮਾਰ ਦੇਣੇ, ਪਹਿਲਾਂ ਵਾਲਾ ਦੌਰ ਜਿਹੜੇ ਲੋਕ ਕਹਿੰਦੇ ਕਿ ਪੁਰਾਣੇ ਦੌਰਾਂ ਵਾਲੀਆਂ ਦੌਰ ਦੀਆਂ ਗੱਲਾਂ ਯਾਦ ਕਰਵਾ ਰਹੇ ਆ, ਤੇ ਲਗਾਤਾਰ ਮੁੱਖ ਮੰਤਰੀ ਦਾ ਰਵੱਈਆ ਵੀ ਢਿੱਲਾ ਨਹੀਂ ਪੈ ਰਿਹਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਨੂੰ ਧਮਕੀ ਜ਼ਰੂਰ ਦੇ ਜਾਂਦੇ ਆ ਰੋਜ਼।
ਦੇਖੋ, ਜਿਹੜੀ ਪੁਲਿਸ ਹੈ ਨਾ, ਪੰਜਾਬ ਪੁਲਿਸ, ਇਹ ਜਿਹੜੀ ਪੁਲਿਸ ਸਟੇਟ ਦੀ ਗੱਲ ਹੁੰਦੀ ਹੈ ਉਹੀ ਬਣਦੀ ਜਾ ਰਹੀ ਹੈ ਪੁਲਿਸ ਸਟੇਟ, ਹੈ ਨਾ। ਔਰ ਤੁਸੀਂ ਦੇਖੋ ਕਿ ਪਿਛਲੇ ਕਈ ਦਿਨਾਂ ਦੇ ਵਿੱਚ ਧਰਮਕੋਟ ਦੀ ਗੱਲ ਆਈ ਆ, ਇੱਕ ਹੋਰ ਮੁੰਡੇ ਦੀ ਗੱਲ ਆਈ ਹੈ, ਤੇ ਇੱਕ ਜਿਹੜਾ ਗੋਲੀਆਂ ਮਾਰ ਕੇ ਮੁੰਡਾ ਉੱਥੇ ਜਸਪ੍ਰੀਤ ਜਿਹਦੀ ਗੱਲ ਆਈ ਹੈ, ਉਹ ਮਾਰਿਆ ਗਿਆ, ਹੈ ਨਾ। ਤੇ ਹੁਣ ਆਹ ਨਰਿੰਦਰਪਾਲ ਦੀ ਗੱਲ ਆ ਗਈ।
ਹੁਣ ਹੋਇਆ ਕੀ ਸੀ, ਜਿਵੇਂ ਹੁਣ ਆ ਪਿੱਛੇ ਬਠਿੰਡੇ ਦੇ ਵਿੱਚ ਵੀ ਹੋਇਆ ਸੀਗਾ, ਇੱਕ CIA 1 ਦੇ ਵਿੱਚ ਇੱਕ ਮੁੰਡਾ ਭਿੰਡਰ ਸੀਗਾ, ਉਹਨੂੰ ਚੱਕ ਕੇ ਲੈ ਗਏ, ਪੁੱਠਾ ਲੰਮਾ ਪਾ ਕੇ ਨੱਕ ਦੇ ਵਿੱਚ ਪਾਣੀ ਪਾਇਆ ਗਿਆ ਔਰ ਉਹਦੀ ਮੌਤ ਹੋ ਗਈ। ਔਰ ਉਹਨੂੰ ਇਹ ਦਿਖਾਇਆ ਗਿਆ ਕਿ ਇਹਦੀ ਮੌਤ ਜਿਹੜੀ ਹੈਗੀ ਆ ਉਹ ਝੀਲਾਂ ਦੇ ਵਿੱਚ ਡੁੱਬਣ ਕਰਕੇ, ਆਤਮ ਹੱਤਿਆ ਕਰਕੇ ਹੋਈ ਹੈ। ਬਾਅਦ ਚੋਂ ਇੱਕ ਜੱਜ ਨੇ ਇਨਕੁਆਇਰੀ ਕੀਤੀ, ਉਸ ਦੇ ਵਿੱਚ ਸਾਫ਼ ਆਇਆ ਪੁਲਿਸ ਵਾਲਿਆਂ ਦੀ ਲੋਕੇਸ਼ਨ ਹੋਰ ਉਹਦੇ ਜਿਹੜੇ ਫੋਰੈਂਸਿਕ ਰਿਪੋਰਟਸ ਨੇ ਉਹ 'ਚ ਪਤਾ ਲੱਗਿਆ ਵੀ ਇਹ ਵਾਟਰ ਲੌਗਿੰਗ ਯਾਨੀ ਕਿ ਪਾਣੀ ਪਾਉਣ ਨਾਲ ਮਰਿਆ ਹੈਗਾ। ਤੁਸੀਂ ਦੇਖੋ ਵੀ ਇੱਕ ਬੰਦੇ ਨੂੰ ਲੈ ਕੇ ਜਾਣਾ, ਉਦੋਂ ਬਾਅਦ CIA staff ਦੇ ਵਿੱਚ ਮਾਰ ਦੇਣਾ, ਫਿਰ ਆਤਮ ਹੱਤਿਆ ਦੀ ਗੱਲ ਕਰਨੀ। ਉਹੀ ਹਾਲ ਇੱਥੇ ਹੁਣ ਨਰਿੰਦਰਪਾਲ ਦੇ ਕੇਸ ਦੇ ਵਿੱਚ ਹੋਇਆ। ਜਿਵੇਂ ਕਿ ਆਪਾਂ ਵੀਡੀਓ ਦੇ ਵਿੱਚ ਦੇਖਿਆ ਕਿ ਨਾਲ ਦਾ ਸਾਥੀ ਦੱਸ ਰਿਹਾ ਕਿ ਸਾਨੂੰ ਰਾਹ ਦੇ ਵਿੱਚੋਂ ਚੱਕ ਲਿਆ ਤੇ ਉਸ ਤੋਂ ਬਾਅਦ ਕਰੰਟ ਲਾਇਆ ਗਿਆ। ਔਰ ਫੋਰੈਂਸਿਕ ਰਿਪੋਰਟ ਵੀ ਨਰਿੰਦਰਪਾਲ ਦੀ ਇਹੀ ਕਹਿੰਦੀ ਹੈ ਕਿ 17-18 ਥਾਂ ਤੇ ਸੱਟਾਂ ਨੇਗੀਆਂ, ਕਰੰਟ ਨੇਗੀਆਂ। ਤੁਸੀਂ ਦੇਖੋ ਵੀ ਸਿਰ ਤੋਂ ਲੈ ਕੇ, ਖੋਪੜੀ ਤੋਂ ਲੈ ਕੇ, ਛਾਤੀ ਤੋਂ ਲੈ ਕੇ ਬਾਹਾਂ, ਪੱਟਾਂ ਤੇ ਗੁਪਤੰਗ ਤੱਕ ਜਿਹੜਾ ਹੈਗਾ ਕਰੰਟ ਹੈਗਾ। ਇਹਨਾਂ ਨੂੰ ਗੁੰਡਿਆਂ ਨੂੰ, CIA ਵਾਲੇ ਗੁੰਡਿਆਂ ਨੂੰ ਕਿਹਨੇ ਦਿੱਤੀਆਂ ਇਹ ਮਸ਼ੀਨਾਂ ਕਰੰਟ ਵਾਲੀਆਂ? ਕਰੰਟ ਵਾਲੀਆਂ ਜਿਹੜੀਆਂ ਮਸ਼ੀਨਾਂ ਨੇ ਇਹ ਗੈਰ ਕਾਨੂੰਨੀ ਨੇ, ਗੈਰ ਮਨੁੱਖੀ ਨੇ। ਈਵਨ ਪਟੇ ਵੀ, ਕਰੰਟ ਵਾਲੀਆਂ ਮਸ਼ੀਨਾਂ ਵੀ, ਇਹ ਗੈਰ ਮਨੁੱਖੀ ਸਮਾਨ ਇਹਨਾਂ ਨੂੰ ਥਾਣਿਆਂ ਦੇ ਵਿੱਚ ਕਿਹਨੇ ਰੱਖਣ ਨੂੰ ਦਿੱਤਾ? ਇਹੋ ਜਿਹੀਆਂ ਚੀਜ਼ਾਂ ਤਾਂ ਵੈਸੇ ਹੀ ਬੈਨ ਨੇਗੀਆਂ। ਔਰ ਪਿਛਲੇ ਇੱਕ ਜੁਡੀਸ਼ੀਅਲ ਆਰਡਰ ਦੇ ਵਿੱਚ ਸਮਾਨ ਚੁਕਾਇਆ ਵੀ ਗਿਆ ਸੀ, ਫਿਰ ਇਹਨਾਂ ਕੋਲ ਕਿੱਥੋਂ ਆਈਆਂ ਇਹ ਕਰੰਟ ਵਾਲੀਆਂ ਮਸ਼ੀਨਾਂ ਜਿਹੜੇ ਕਿ ਕੰਪਲੀਟਲੀ ਬੈਨ ਨੇ? ਪੁਲਿਸ ਹੁੰਦੀ ਹੈਗੀ ਜਿਹੜੀ ਬੈਨ ਸਮਾਨ ਹੁੰਦਾ ਉਹਨੂੰ ਜ਼ਬਤ ਕਰਕੇ ਜਮ੍ਹਾਂ ਕਰਾਉਣ ਵਾਲੀ, ਇਹਨਾਂ ਕੋਲ ਤੇ ਆਪਦੇ ਕੋਲੇ ਬੈਨ ਸਮਾਨ ਹੈਗਾ। ਔਰ ਮੈਂ ਸਮਝਦਾ ਕਿ ਜਿਹੜੀ ਇਹਦੀ ਜਾਂਚ ਹੈਗੀ, ਹੁਣ ਵੀ ਇਹ ਕੇਸ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਇਹ ਕਹਿ ਕੇ ਕਿ ਇੱਕ ਐਕਸੀਡੈਂਟ ਹੈ ਜੀ, ਔਰ CIA incharge ਨੂੰ ਫੇਰ ਬਚਾਇਆ ਜਾ ਰਿਹਾ। ਕਿਉਂ ਬਚਾਇਆ ਜਾ ਰਿਹਾ? ਕੀ ਕਿ ਜਿਹੜੇ CIA ਦੇ ਜਿਹੜੇ ਇਹਨਾਂ ਦੇ ਮੁਲਾਜ਼ਮ ਨੇ, ਕੀ ਉਹ CIA incharge ਦੇ ਕਹੇ ਬਿਨਾਂ ਐਡਾ ਵੱਡਾ ਕਾਂਡ ਕਰ ਦੇਣਗੇ? ਔਰ CIA police ਨੇ ਹਜੇ ਤੱਕ ਇਹ ਨਹੀਂ ਦੱਸਿਆ ਕਿ ਜਿਹੜਾ ਜੁਰਮ ਕੀ ਸੀ ਇਹਦਾ, ਕਿਉਂ ਇਹਨੂੰ ਚੱਕਿਆ ਮੁੰਡੇ ਨੂੰ ਵਿਚਾਰੇ ਨੂੰ। ਔਰ ਜੇ ਚੱਕਿਆ, ਜੇ ਕੋਈ ਉਹਦਾ ਜੁਰਮ ਹੈਗਾ ਵੀ ਹੈ, ਤੁਸੀਂ ਕਹਿ ਲਓ ਵੀ ਜੁਰਮ ਹੈਗਾ, ਵਿਚਾਰੇ ਨੇ ਕੁਝ ਗਲਤ ਕੀਤਾ ਹੈ, ਤੁਸੀਂ ਉਹ ਤੇ ਧਾਰਾ ਲਾਓ, ਗ੍ਰਿਫਤਾਰ ਕਰੋ, ਉਹਨੂੰ ਕੋਰਟ ਦੇ ਵਿੱਚ ਪੇਸ਼ ਕਰੋ। ਸਾਡੀਆਂ ਕੋਰਟਾਂ ਕਾਹਦੇ ਵਾਸਤੇ ਨੇਗੀਆਂ? FIR ਕਰੋ। ਐਡਾ ਮੁੰਡੇ ਨੂੰ ਕਰੰਟ ਲਾ ਕੇ ਮਾਰਨਾ, ਗੈਰ ਮਨੁੱਖੀ ਤਸ਼ੱਦਦ ਕਰਨਾ, ਇਹ ਕਿੰਨਾ ਕੁ ਸਹੀ ਹੈ? ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਭਗਵੰਤ ਮਾਨ ਜੀ ਨੇ ਨਾ, ਇਹਨਾਂ ਨੇ ਪੁਲਿਸ ਨੂੰ ਖੁੱਲ੍ਹ ਦੇ ਦਿੱਤੀ ਹੈ ਕਿ ਲੋਕਾਂ ਨੂੰ ਚੱਕੋ, ਉਹਨਾਂ ਨੂੰ ਨਸ਼ੇ ਦੇ ਨਾਂ ਤੇ, ਉਹਨਾਂ ਨੂੰ ਆਹ ਜਿਹੜੇ ਮਰਜ਼ੀ ਨਾਂ ਤੇ ਚੱਕ ਕੇ, ਜਿਹੜਾ ਤੁਸੀਂ ਕਾਗਜ਼ਾਂ ਦੇ ਵਿੱਚ ਨੰਬਰ ਵਧਾਉਣਾ ਨਾ ਕਿ ਇੰਨੇ ਨਸ਼ੇ ਵਾਲੇ ਫੜੇ, ਇੰਨੇ ਅਸੀਂ ਗੈਂਗਸਟਰ ਫੜੇ, ਇਹ ਯਾਰ ਆਮ ਲੋਕਾਂ ਨੂੰ ਥੋੜ੍ਹੀ ਮਾਰਨਾ ਤੁਸੀਂ। ਜਿਹੜੇ ਅਸਲੀ ਗੈਂਗਸਟਰ ਨੇਗੇ, ਜਿਹੜੇ ਅਸਲੀ ਗੈਂਗਸਟਰ ਨੇ, ਜਿਹੜੇ ਅਸਲੀ ਨਸ਼ੇ ਵੇਚਣ ਵਾਲੇ ਨੇਗੇ, ਜਿਹੜੇ ਵੱਡੇ ਵੱਡੇ ਤਸਕਰ ਨੇਗੇ, ਉਹਨਾਂ ਨੂੰ ਤੇ ਤੁਸੀਂ ਫੜਦੇ ਨਹੀਂਗੇ, ਉਹਨਾਂ ਨੂੰ ਤੇ ਤੁਸੀਂ ਕਦੇ ਹੱਥ ਨਹੀਂ ਪਾ ਸਕਦੇ, ਕਿਉਂਕਿ ਬਹੁਤ ਸਾਰੇ ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਵੀ ਤੁਹਾਡੇ MLA, ਤੁਹਾਡੇ ਮੰਤਰੀ ਨਸ਼ਾ ਵਿਕਾਉਂਦੇ ਨੇ। ਤੁਹਾਡੇ ਆਪਦੇ MLA Kunwar Vijay Pratap ਨੇ, ਤੁਹਾਡੇ ਜਿਹੜੇ ਸੰਸਦ ਮੈਂਬਰ ਨੇ, ਮੈਂਬਰ ਪਾਰਲੀਮੈਂਟ ਨੇ, ਰਾਘਵ ਚੱਢਾ ਤੇ ਇਲਜ਼ਾਮ ਲਾਇਆ ਸੀਗਾ ਕਿ ਰਾਘਵ ਚੱਢਾ ਪੁਲਿਸ ਵਾਲਿਆਂ ਨਾਲ ਵਿਕ ਕੇ ਚਿੱਟਾ ਵਿਕਾਉਂਦਾ ਹੈਗਾ। ਕੀ ਤੁਸੀਂ ਉਹਦੀ ਜਾਂਚ ਕੀਤੀ? ਨਹੀਂ ਕੀਤੀ। ਤੁਹਾਡੇ ਹੋਰ ਬਹੁਤ ਸਾਰੇ MLA ਤੇ ਰੋਜ਼ ਲੋਕ ਇਲਜ਼ਾਮ ਲਾਉਂਦੇ ਆ ਕਿ ਇਹ ਚਿੱਟਾ ਵਿਕਾਉਂਦੇ ਨੇ, ਇਹ ਨਸ਼ਾ ਵਿਕਾਉਂਦੇ ਨੇ, ਇਹ ਗੈਰ ਕਾਨੂੰਨੀ ਕੰਮ ਕਰਦੇ ਨੇ, ਉਹਨਾਂ ਦੀ ਜਾਂਚ ਕਿਉਂ ਨਹੀਂ ਹੁੰਦੀ? ਸਿਰਫ ਜਦੋਂ ਵੋਟਾਂ ਆ ਜਾਂਦੀਆਂ ਤੁਸੀਂ ਡਰਾਮਾ ਕਰਦੇ ਹੋਗੇ। ਮੈਂ ਇਹੀ ਚਾਹੁੰਦਾ ਵੀ ਜਿਹੜੇ ਵੈਸੇ ਤਾਂ ਇਹ ਜਾਂਚ ਜਿਹੜੀ ਹੈਗੀ ਹੈ ਸਿਟਿੰਗ ਜੱਜ ਤੋਂ ਹਾਈ ਕੋਰਟ ਦੇ ਤੋਂ ਹੋਣੀ ਚਾਹੀਦੀ ਹੈ, ਪਰ ਜੇ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਨਹੀਂ ਵੀ ਹੋਊਗੀ ਜਾਂਚ, ਤਾਂ ਜਿਹੜੇ ਜੱਜ ਨੇ ਉਹ ਪਹਿਲਾਂ ਇੱਥੇ CIA 1 ਵਾਲੀ ਜਿਹੜੀ ਹੈਗੀ ਸੀ ਬਠਿੰਡੇ ਦੇ ਜੱਜ ਨੇ ਇਨਕੁਆਇਰੀ ਕੀਤੀ ਸੀ, ਘੱਟੋ ਘੱਟ ਉਸੇ ਜੱਜ ਨੂੰ ਇਹ ਇਨਕੁਆਇਰੀ ਦਿੱਤੀ ਜਾਵੇ ਟਾਈਮ ਬਾਉਂਡ ਤੇ, ਜਿਹਦੇ 'ਚ ਪਤਾ ਲੱਗਿਆ ਕਿ ਇਹ ਕਿਵੇਂ ਮਰਿਆ।
ਔਰ ਇਹਦਾ ਜਿਹੜਾ ਸਾਥੀ ਆ ਉਹਨੂੰ ਵੀ ਪੁੱਛਿਆ ਜਾਵੇ ਕਿ ਸਾਰਾ ਕੁਝ, ਵੈਸੇ ਤਾਂ ਉਹਨੇ ਦੱਸ ਹੀ ਦਿੱਤਾ ਵੀਡੀਓ 'ਚ ਕਿ ਕਰੰਟ ਲਾ ਕੇ ਮਾਰਿਆ ਗਿਆ, ਔਰ ਉਹਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਚੱਕਿਆ ਗਿਆ, ਕਿਵੇਂ ਕਰੰਟ ਲਾਇਆ ਗਿਆ, ਕਿਸ ਤਰੀਕੇ ਦੇ ਨਾਲ ਗੈਰ ਮਨੁੱਖੀ ਤਸ਼ੱਦਦ ਕੀਤਾ ਗਿਆ, ਔਰ ਕਿਵੇਂ ਬਾਅਦ ਦੇ ਵਿੱਚ ਗੱਡੀ ਨੂੰ ਰਾਹ ਦੇ ਵਿੱਚ ਭੰਨ ਕੇ ਸ਼ੀਸ਼ਾ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਗੱਡੀ ਦਾ ਐਕਸੀਡੈਂਟ ਹੋਇਆ। ਸਰੀਰ ਤੇ ਤਾਂ ਕੋਈ ਐਕਸੀਡੈਂਟ ਵਾਲਾ ਨਿਸ਼ਾਨ ਹੀ ਨਹੀਂ ਹੈਗਾ, ਨਿਸ਼ਾਨ ਤਾਂ ਨੀਲ ਪਏ ਹੋਇਆ। ਡਾਕਟਰ ਕਹਿੰਦੇ, ਜਿਹੜੇ ਆਪਣੇ ਪਰਿਵਾਰ ਕਹਿ ਰਿਹਾ ਕਰੰਟ ਵਾਲਾ ਹੈਗਾ, ਉਹ ਦੂਜੇ ਮੁੰਡਾ ਜਿਹੜਾ ਨਾਲ ਸੀ ਉਹ ਕਹਿ ਰਿਹਾ ਕਰੰਟ ਲਾਇਆ ਗਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ ਜਦੋਂ ਉੱਥੇ ਤੁਸੀਂ ਸਿਵਲ ਹਸਪਤਾਲ ਬਠਿੰਡੇ ਇਲਾਜ ਲਈ ਲੈ ਕੇ ਗਏ ਉਹਨੂੰ ਮੁੰਡੇ ਨੂੰ, ਉੱਥੋਂ ਦੇ ਡਾਕਟਰਾਂ ਤੇ ਵੀ ਸਵਾਲ ਖੜਾ ਹੁੰਦਾ ਹੈ ਵੀ ਜਦੋਂ ਉੱਥੇ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਕੋਈ ਲਾਸ਼ ਆਉਂਦੀ ਹੈ ਜਾਂ ਜਿਉਂਦਾ ਬੰਦਾ ਆਉਂਦਾ ਜਾਂ ਉਹਦੀ ਡੈਥ ਹੋ ਜਾਂਦੀ ਹੈ, ਉਹਨੂੰ ਪੁਲਿਸ ਨੂੰ ਕਿਉਂ ਨਹੀਂ ਬੁਲਾਇਆ ਗਿਆ? ਉੱਥੋਂ ਸਾਫ਼ ਪਤਾ ਲੱਗਦਾ ਵੀ ਡਾਕਟਰਾਂ ਦੀ ਤੇ ਪੁਲਿਸ ਦੀ ਮਿਲੀ ਭੁਗਤ ਹੈ। ਇਹਨਾਂ ਨੇ ਜਾਣਬੁੱਝ ਕੇ ਉਦੋਂ ਨਹੀਂ ਦੱਸਿਆ ਔਰ ਅਗਲੇ ਦਿਨ ਇਹਨੂੰ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹਦੇ 'ਚ ਸਾਫ਼ ਪਤਾ ਲੱਗ ਗਿਆ ਵੀ ਐਕਸੀਡੈਂਟ ਵਾਲਾ ਕੋਈ ਨਿਸ਼ਾਨ ਨਹੀਂ ਹੈਗਾ, ਕਿਸੇ ਤਰੀਕੇ ਦੀ ਕੋਈ ਸੱਟ ਨਹੀਂ ਵੱਜੀ, ਨੀਲ ਪਏ ਹੋਏ ਨੇ, ਜਿਹੜਾ ਇਸ ਗੱਲ ਵੱਲ ਇੰਡੀਕੇਟ ਕਰਦਾ ਕਿ 16-17 ਥਾਂ ਤੇ ਕਰੰਟ ਲੱਗਿਆ ਹੋਇਆ ਹੈਗਾ। ਔਰ ਇਹ ਚੀਜ਼ ਨੂੰ ਵੈਰੀਫਾਈ ਦੁਬਾਰਾ ਵੀ ਕਰਨ ਦੀ ਲੋੜ ਹੈ ਤਾਂ ਕਰੀ ਜਾਵੇ, ਜਿਹੜੀ ਜਾਂਚ ਕਰਨ ਦੀ ਲੋੜ ਹੈ ਕਰੀ ਜਾਵੇ। CIA incharge ਸਮੇਤ ਜਿੰਨੇ ਉੱਥੇ ਪੁਲਿਸ ਵਾਲੇ ਹੈਗੇ ਆ ਸਾਰਿਆਂ ਤੇ ਪਰਚਾ ਦਰਜ ਹੋਵੇ 302 ਦਾ, ਤੇ ਨਾਲ ਹੀ ਜਿਹੜੀ ਇਹ ਜਾਂਚ ਜੁਡੀਸ਼ੀਅਲ ਇਹਦੀ ਜਾਂਚ ਕਰਾਈ ਜਾਵੇ ਤੇ ਜਿਹੜੇ ਦੋਸ਼ੀਆਂ ਨੂੰ ਜਿਹੜੀ ਹੈਗੀ ਹੈ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਕਿ ਜਿਹੜੀ ਇਹ ਗੈਰ ਮਨੁੱਖੀ ਤਸ਼ੱਦਦ ਲੋਕਾਂ ਤੇ ਹੁੰਦਾ ਹੈ ਇਹਨੂੰ ਨੱਥ ਪੈ ਸਕੇ।
ਅੱਛਾ, ਕੀ ਲੱਗਦਾ, ਮਤਲਬ ਇੱਕ ਟਾਰਗੇਟ ਪੁਲਿਸ ਨੂੰ ਦਿੱਤੇ ਜਾਂਦੇ ਆ ਕਿ ਅੱਜ ਤੁਸੀਂ ਇਹ ਘਰ ਢਾਹ ਕੇ ਵੀਡੀਓ ਭੇਜਣੀ ਹੈ, ਅੱਜ ਤੁਸੀਂ ਆਹ ਕੰਮ ਕਰਕੇ ਫੋਟੋ ਪਾਉਣੀ ਹੈ। ਕੀ ਲੱਗਦਾ ਹੈ ਕਿ ਇਹ ਵੀ ਇੱਕ ਟਾਰਗੇਟ ਆ ਗਿਆ ਪੁਲਿਸ ਨੂੰ ਵੀ ਅੱਜ ਇੱਕ ਕਤਲ ਕਰਨਾ? ਇਹ ਤੁਹਾਨੂੰ ਲੱਗਦਾ ਵੀ ਇਹ ਵੀ ਕੋਈ ਸ਼ੱਕ ਹੋਵੇ ਕਿ ਅੱਜ ਇੱਕ ਐਨਕਾਊਂਟਰ ਕਰ ਦੇਣਾ, ਅੱਜ ਤੁਸੀਂ ਬੰਦਾ ਚੱਕਣਾ, ਇਹ ਕੋਈ ਟਾਰਗੇਟ ਬੇਸ ਚੱਲ ਰਿਹਾ ਪੰਜਾਬ?
ਨਹੀਂ, ਇਹੀ ਕਿਹਾ ਜਾਂਦਾ। ਹੁਣ ਤੁਸੀਂ ਦੇਖੋ ਕਿੰਨੇ ਲੋਕਾਂ ਨੇ ਦੱਸੀਆਂ ਗੱਲਾਂ ਕਿ ਜਿਹੜੇ ਟਾਰਗੇਟ ਦਿੱਤੇ ਜਾਂਦੇ ਆ ਕਿ ਤੁਸੀਂ ਇੰਨੇ ਬੰਦੇ ਫੜਨੇ ਆ, ਔਰ ਕਿੰਨੇ ਬੰਦਿਆਂ ਨੇ ਦੱਸਿਆ ਕਿ ਸਾਨੂੰ ਘਰੇ ਬੈਠਿਆਂ ਨੂੰ ਚੱਕ ਲਿਆ ਕਿ ਤੁਹਾਨੂੰ ਚੱਕ ਲਿਆ ਤੇ ਹੁਣ ਜਾ ਕੇ ਤੂੰ ਸਿੱਧਾ ਖੜਾ ਪੁੱਠਾ ਪਿੱਠ ਕਰਕੇ ਖੜਾ ਹੋ ਜਾ ਤੇ ਤੇਰੀ ਲੱਤ 'ਚ ਗੋਲੀ ਮਾਰੀ ਕਿ ਤੂੰ ਮਰਵਾ ਲਾ ਤੇ ਨਹੀਂ ਅਦਰਵਾਈਜ਼ ਫਿਰ ਤੈਨੂੰ ਅਸੀਂ ਹੋਰ ਵੱਡਾ ਪਰਚਾ ਪਾਵਾਂਗੇ। ਪਿੱਛੇ ਗੱਲ ਆਈ ਸੀ ਪਿਛਲੇ ਦਿਨੀ, ਜਸਪ੍ਰੀਤ ਮੁੰਡਾ ਜਿਹੜਾ ਉਹ ਵੀ ਮਾਰਿਆ ਗਿਆ ਘਰੋਂ ਚੱਕ ਕੇ ਉਹਦੇ ਨਾਂ ਤੇ। ਤੇ ਇਸੇ ਤਰੀਕੇ ਟਾਰਗੇਟ ਹੀ ਨੇ ਇਹ। ਇਹ ਵੀ ਪਤਾ ਲੱਗਿਆ ਕਿ ਜਿਹੜੇ ਪੁਲਿਸ ਜਿਹੜੇ ਮੁਖੀ ਨੇਗੇ ਜ਼ਿਲ੍ਹਿਆਂ ਦੇ, ਉਹਨਾਂ ਨੂੰ ਐਨਕਾਊਂਟਰ ਦੇ ਟਾਰਗੇਟ ਵੀ ਦਿੱਤੇ ਜਾਂਦੇ। ਉਹਨਾਂ ਨੂੰ ਐਨਕਾਊਂਟਰ ਲਈ ਵੀ ਕਿਹਾ ਜਾਂਦਾ ਕਿ ਤੁਸੀਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਘੱਟ ਐਨਕਾਊਂਟਰ ਹੋਇਆ, ਤੁਹਾਡੇ ਜ਼ਿਲ੍ਹੇ ਦੇ ਵਿੱਚ ਹੋਰ ਹੋਣੇ ਚਾਹੀਦੇ ਆ, ਕਿਉਂ ਨਹੀਂ ਹੋਏ? ਇਸ ਲਈ ਜਿਹੜੇ ਮੁੰਡੇ ਫੜ ਕੇ ਕੋਈ ਪੁਰਾਣੇ ਤੇ ਕੋਈ ਪਰਚਾ ਹੈਗਾ, ਕੋਈ ਨਹੀਂ ਹੈਗਾ, ਇਹੋ ਜਿਹੇ ਪਰਚੇ ਫੜ ਕੇ ਉਹਨਾਂ ਨੂੰ ਜਿਹਦੇ ਤਸ਼ੱਦਦ ਕੀਤਾ ਜਾਂਦਾ ਜਾਂ ਲੱਤਾਂ ਤੇ ਗੋਲੀਆਂ ਮਾਰੀਆਂ ਜਾਂਦੀਆਂ। ਸਾਰੇ ਕਿਤੇ ਇੱਕੋ ਜਿਹੀ ਕਹਾਣੀ ਕਿਵੇਂ ਹੋ ਜੂਗੀ? ਅਸੀਂ ਮੁੰਡਾ ਫੜ ਲਿਆ ਜੀ, ਉਹ ਨਸ਼ਾ ਬਰਾਮਦ ਕਰਨ ਗਿਆ ਸੀ, ਬੰਦੂਕ ਬਰਾਮਦ ਕਰਨ ਗਿਆ ਸੀ, ਜਦੋਂ ਬੰਦੂਕ ਕੱਢੀ ਤੇ ਸਾਡੇ ਕੰਨੀ ਪੈ ਗਿਆ ਤੇ ਅਸੀਂ ਗੋਲੀ ਮਾਰੀ, ਗੋਲੀ ਕਿੱਥੇ ਵੱਜੀ? ਲੱਤ 'ਚ। ਤੁਸੀਂ ਦੇਖੋ ਨਾ ਉਹ ਜਿਹੜਾ ਜਸਪ੍ਰੀਤ ਆ ਉਹਦੀ ਪੋਸਟਮਾਰਟਮ ਰਿਪੋਰਟ ਦੇਖੋ, ਉਹ ਲੱਤ ਦੇ ਉੱਪਰ ਦੀ ਉੱਪਰ ਨੂੰ ਚੜ੍ਹਦੀ ਗੋਲੀ, ਹੁਣ ਤੁਰੇ ਜਾਂਦੇ ਦੇ ਉੱਪਰ ਨੂੰ ਕਿਵੇਂ ਚੜ੍ਹ ਜੂਗੀ? ਸਾਫ਼ ਪਤਾ ਲੱਗਦਾ ਵੀ ਬੰਦਾ ਲੰਮਾ ਪਾ ਕੇ ਉਹ ਤੇ ਗੋਲੀਆਂ ਮਾਰੀਆਂ ਗਈਆਂ ਨੇ। ਇਹ ਬਹੁਤ ਬਹੁਤ ਮਾੜਾ ਰੁਝਾਨ ਹੈ। ਸਾਰੀ ਪੁਲਿਸ ਨੂੰ ਚਾਹੀਦਾ ਕਿ ਲੋਕ ਤੁਹਾਡੇ ਆਪਦੇ ਨੇ, ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਜਿਹੜੀਆਂ ਤੁਹਾਡੀਆਂ ਜਾਂਦੀਆਂ ਨੇ, ਇਹਨਾਂ ਦੀ ਟੈਕਸ ਦੇ ਮਨੀ ਤੋਂ ਜਾਂਦੀਆਂ ਨੇਗੀਆਂ, ਤੁਸੀਂ ਇਹਨਾਂ ਦੀ ਰੱਖਿਆ ਕਰਨ ਲਈ ਹੋਗੇ। ਜਿਹੜੇ ਕੋਈ ਤੁਹਾਡੇ ਵਿੱਚ ਮਾੜੇ ਅਨਸਰ ਨੇਗੇ, ਕੋਈ ਜਿਹੜੇ ਇਹੋ ਜਿਹੇ ਧੱਕਾ ਕਰਦੇ ਆ, ਜਾਂ ਜਿਹੜੇ ਤੁਹਾਡੇ ਕੋਈ ਅਫਸਰ ਵੀ ਕਹਿੰਦੇ ਆ, ਕੋਈ ਇਹ ਸਰਕਾਰ ਵੀ ਕਹਿੰਦੀ ਹੈ, ਤੁਸੀਂ ਸੰਵਿਧਾਨ ਦੀ ਸਹੁੰ ਖਾਧੀ ਹੈ, ਭਗਵੰਤ ਮਾਨ ਦੀ ਸਹੁੰ ਨਹੀਂ ਖਾਧੀ, ਤੁਸੀਂ ਡੀਜੀਪੀ ਗੌਰਵ ਯਾਦਵ ਦੀ ਸਹੁੰ ਨਹੀਂ ਖਾਧੀ, ਤੁਸੀਂ ਬੰਨੇ ਨਹੀਂ ਹੋਏ ਇਹਨਾਂ ਨਾਲ, ਤੁਸੀਂ ਸੰਵਿਧਾਨ ਦੇ ਹਿਸਾਬ ਨਾਲ ਕੰਮ ਕਰੋ। ਇਹ ਨਹੀਂ ਹੈਗਾ ਵੀ ਭਗਵੰਤ ਮਾਨ ਨੇ ਹੁਣ ਕੱਲ ਕਿਸੇ ਗੁੰਡੇ ਨੇ ਉੱਥੇ ਜਿਹੜਾ ਹੈਗਾ ਮਹਾਰਾਜ ਦੇ ਨੇ ਖੜਾ ਹੋ ਕੇ ਕਹਿਤਾ ਵੀ ਇਹ ਫਲਾਣੇ ਜਣੇ ਨੇ ਉਗਰਾਹੀ ਕੀਤੀ ਹੈ, ਭਗਵੰਤ ਮਾਨ ਕਹਿੰਦਾ ਪਰਚਾ ਦਰਜ ਕਰ ਦਿਓ। ਕੀ ਭਗਵੰਤ ਮਾਨ ਦਾ ਫਰਜ਼ ਨਹੀਂ ਕਿ ਇਹ ਕਹੇ ਵੀ ਜਾਂਚ ਕਰੋ? ਕੀ ਐਸਐਸਪੀ ਦਾ ਫਰਜ਼ ਨਹੀਂ ਹੈਗਾ ਵੀ ਜਾਂਚ ਕਰੋ? ਇਹ ਕੀ ਗੱਲ ਬਣੀ ਵੀ ਭਗਵੰਤ ਮਾਨ ਨੇ ਕਹਿਤਾ ਪਰਚਾ ਦਰਜ ਕਰੋ, ਐਸਐਸਪੀ ਨੂੰ ਇਹ ਨਹੀਂ ਹੈਗਾ ਵੀ ਜਾਂਚ ਕੀਤੀ ਜਾਵੇ ਇਹਦੀ? ਐਸਐਸਪੀ ਨੂੰ ਇਹ ਨਹੀਂ ਹੈਗਾ ਕਿ ਇਹਦਾ ਜਿਹੜਾ ਸਾਰਾ ਸਿਸਟਮ ਦੇਖਿਆ ਜਾਵੇ ਵੀ ਕੀ ਹੋਇਆ ਕਿ ਨਹੀਂ? ਅਸੀਂ ਇਹ ਨਹੀਂ ਕਹਿੰਦੇ ਵੀ ਜੇ ਹੋਈ ਹੈ ਤਾਂ ਨਾ ਹੋਵੇ, ਪਰ ਇੱਕ ਦਿਨ ਦੇ ਵਿੱਚ ਕਿਵੇਂ ਤੁਸੀਂ ਸਾਰੀ ਇਨਕੁਆਇਰੀ ਕਰ ਲਈ?
ਇੱਕ ਘੰਟਿਆਂ ਦੇ ਵਿੱਚ, ਤੇ ਉਹ ਵੀ ਇੱਕ ਮੁੱਖ ਮੰਤਰੀ ਉੱਥੋਂ ਇਹ ਖੜ ਕੇ ਇਹ ਗੱਲ ਕਹਿ ਰਹੇ ਨੇ ਕਿ ਜਾਓ ਜਾਓ, ਵੀਡੀਓ ਦੇਖ ਕੇ ਭੱਜ ਨਾ ਜਾਣ, ਪਰਚਾ ਦੇ ਕੇ ਅਰੈਸਟ ਪਾ ਦਿਓ।
ਘੰਟਿਆਂ ਦੇ ਵਿੱਚ, ਉਹੀ ਗੱਲ ਹੈ ਨਾ।
ਮਤਲਬ ਇੱਕ ਮੁੱਖ ਮੰਤਰੀ ਨਾ ਕੋਈ ਜਾਂਚ।
ਉਹ ਸਿਰਫ ਉਹੀ ਗੱਲ ਹੈ ਨਾ ਕਿ ਪਪੂਲਿਜ਼ਮ ਦੀ ਰਾਜਨੀਤੀ ਕਰਦੇ ਆ ਕਿ ਕਿਵੇਂ ਲੋਕਾਂ ਨੂੰ ਮੂਰਖ ਬਣਾਇਆ ਜਾਵੇ, ਕਿਵੇਂ ਜਿਹੜੇ ਆਮ ਲੋਕ ਬੈਠੇ ਉਹਨਾਂ ਨੂੰ ਇਹ ਲੱਗੇ ਕਿ ਮੁੱਖ ਮੰਤਰੀ ਤਾਂ ਬੜਾ ਘੈਂਟ ਹੈ। ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਜਿਹੜੀ ਇਹ ਗੱਲ ਅੱਜ ਕਰਦਾ ਪਿਆ, ਕੱਲ੍ਹ ਨੂੰ ਜੇ ਤੁਹਾਡੇ ਤੇ ਕਿਸੇ ਨੇ ਇਹਨਾਂ ਦੇ ਕਿਸੇ ਆਮ ਆਦਮੀ ਪਾਰਟੀ ਦੇ ਬੰਦੇ ਨੇ ਖੜਾ ਹੋ ਕੇ ਕਹਿਤਾ ਵੀ ਫਲਾਣਾ ਬੰਦਾ ਆਹ ਕਰਦਾ, ਤੇ ਜਾਂਚ ਵੀ ਨਹੀਂ ਹੋਈ, ਸਿੱਧਾ ਪਰਚਾ ਦਰਜ ਹੋ ਗਿਆ। ਇਹ ਬਹੁਤ ਮਾੜਾ ਰੁਝਾਨ ਹੈ। ਔਰ ਮੈਂ ਸਾਰੇ ਪੁਲਿਸ ਅਫਸਰਾਂ ਨੂੰ, ਸਾਰੇ ਮੁਲਾਜ਼ਮਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਤੁਸੀਂ ਸਹੁੰ ਖਾਧੀ ਸੀ ਭਰਤੀ ਵੇਲੇ, ਸੰਵਿਧਾਨ ਦੀ ਸਹੁੰ ਖਾਧੀ ਸੀ ਆਪਦੀ, ਉਹਦੀ ਤੁਸੀਂ ਜਿਹੜੀ ਹੈਗੇ ਯਾਦ ਕਰੋ ਆਪਣੇ ਆਪ ਨੂੰ। ਉਹ ਤੁਸੀਂ ਭਗਵੰਤ ਮਾਨ ਦੀ ਜਾਂ ਕੋਈ ਆਪਦੇ ਪੁਲਿਸ ਦੇ ਮੁਖੀ ਦੀ ਸਹੁੰ ਨਹੀਂ ਖਾਧੀ, ਤੁਸੀਂ ਸਾਰਾ ਕੰਮ ਰੂਲਸ ਦੇ ਨਾਲ ਕਰੋ ਪਲੀਜ਼। ਔਰ ਜਿਹੜੇ ਕੋਈ ਮਾੜੇ ਅਨਸਰ ਨੇ, ਜਿਵੇਂ CIA staff ਨੇ ਮੁੰਡਾ ਮਾਰਿਆ ਜਾਂ CIA 1 ਨੇ ਮੁੰਡਾ ਮਾਰਿਆ ਸੀ ਪਹਿਲਾਂ ਵਾਟਰ ਲੌਗਿੰਗ ਦੇ ਨਾਲ, ਇਹਨਾਂ ਨੂੰ ਨੱਥ ਪਾਓ, ਇਹਨਾਂ ਨੂੰ ਅੰਦਰ ਦਿਓ ਤੇ ਆਪਦੀ ਸਾਫ਼ ਸੁਥਰੀ ਪੁਲਿਸਿੰਗ ਕਰੋ, ਕਮਿਊਨਿਟੀ ਪੁਲਿਸਿੰਗ ਕਰੋ, ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਵਿਸ਼ਵਾਸ ਬਣੇ। ਇਹ ਨਾ ਹੋਵੇ ਕਿ ਲੋਕ ਦੁਬਾਰਾ ਫੇਰ ਕਹਿਣ ਲੱਗ ਜਾਣ ਜੀ ਪੁਲਿਸ ਤਾਂ ਜਿਹੜਾ ਗੈਰ ਮਨੁੱਖੀ ਤਸ਼ੱਦਦ ਕਰਕੇ ਬੰਦੇ ਮਾਰਦੀ ਹੈ। ਲੋਕ ਡਰਾਉਣ ਨੂੰ ਥੋੜ੍ਹੀ ਪੁਲਿਸ ਬਣੀ ਹੈ। ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਪੈਦਾ ਹੋਵੇ ਪੁਲਿਸ ਦੇ ਪ੍ਰਤੀ, ਲੋਕ ਸਾਹਮਣੇ ਕੋਈ ਪੁਲਿਸ ਵਾਲੇ ਖੜੇ ਹੋਣ, ਲੋਕ ਆਪਦਾ ਸੁਰੱਖਿਅਤ ਮਹਿਸੂਸ ਕਰਨ। ਇਹ ਨਾ ਹੋਵੇ ਕਿ ਸਾਹਮਣੇ ਕੋਈ ਪੁਲਿਸ ਵਾਲੇ ਖੜੇ, ਯਾਰ ਪਰਾਂ ਦੀ ਟੱਪ ਜਾ, ਇਹਨਾਂ ਦਾ ਕੀ ਪਤਾ ਚੱਕ ਕੇ ਲੈ ਜਾਣ ਸਾਨੂੰ, ਪਤਾ ਨਹੀਂ ਕੀ ਕਰਨਗੇ ਮੁੜ ਕੇ। ਇਹ ਨਹੀਂ ਹੋਣਾ ਚਾਹੀਦਾ ਔਰ ਸੁਧਾਰ ਇਹ ਸਿਸਟਮ ਦੇ ਵਿੱਚ ਹੋਣਾ ਚਾਹੀਦਾ। ਬਦਲਾਵ ਜਿਹੜਾ ਹੈਗਾ, ਬਦਲਾਵ ਗੱਲਾਂ ਨਾਲ ਨਾ ਆਵੇ, ਬਦਲਾਵ ਅਸਲ ਦੇ ਵਿੱਚ ਆਉਣਾ ਚਾਹੀਦਾ।
ਇੰਨਾ ਫ੍ਰੀ ਹੈਂਡ ਕਿਉਂ ਕੀਤਾ ਪੁਲਿਸ ਨੂੰ, ਕਾਰਨ ਕੀ ਮੰਨਦੇ ਹੋ? ਭਗਵੰਤ ਸਿੰਘ ਮਾਨ ਜਿਹੜੇ ਕਹਿੰਦੇ ਸੀਗੇ ਕਿ ਮੈਂ ਇਹੋ ਜਿਹਾ ਰਾਜ ਲੈ ਕੇ ਆਉਣਾ, ਪੁਲਿਸ ਵੀ ਕੰਟਰੋਲ ਦੇ ਵਿੱਚ ਹੋਊਗੀ, ਧਰਨੇ ਪ੍ਰਦਰਸ਼ਨਾਂ ਤੇ ਡਾਂਗ ਨਹੀਂ ਚੱਲੂਗੀ, ਪਰ ਹੁਣ ਤਾਂ ਪੁਲਿਸ ਫ੍ਰੀ ਹੈਂਡ ਕਰ ਦਿੱਤੀ ਗਈ ਹੈ ਵੀ ਜੋ ਮਰਜ਼ੀ ਕਰੋ।
ਦੇਖੋ, ਪੁਲਿਸ ਨੂੰ ਫ੍ਰੀ ਹੈਂਡ ਦੇਣਾ ਬਹੁਤ ਗਲਤ ਹੁੰਦਾ। ਕੋਈ ਵੀ ਚੀਜ਼ ਹੈ, ਤੁਸੀਂ ਦੇਖੋ ਕਿ ਐਨਕਾਊਂਟਰਾਂ ਦੀ ਤੁਸੀਂ ਫ੍ਰੀ ਹੈਂਡ ਦਿਓ, ਉਸ ਤੋਂ ਬਾਅਦ ਆਹ ਜਿਹੜੇ ਹੈਗੇ ਜਸਪ੍ਰੀਤ ਵਰਗੇ ਜਾਂ ਇਦਾਂ ਦੇ ਇਹੋ ਜਿਹੇ ਮੌਤਾਂ ਹੋਣ ਲੱਗ ਜਾਂਦੀਆਂ ਨੇਗੀਆਂ। ਜਦੋਂ ਵੀ ਕੋਈ ਵੀ ਗੱਲ ਹੁੰਦੀ ਹੈ, ਪੁਲਿਸ ਨੂੰ ਸਿਰਫ ਇੱਕ ਕਾਨੂੰਨ ਦੇ ਹਿਸਾਬ ਨਾਲ ਚੱਲਣ ਦੀ ਜਿਹੜੀ ਹੈਗੀ ਉਹ ਖੁੱਲ੍ਹ ਦੇਣੀ ਚਾਹੀਦੀ ਹੈ। ਔਰ ਇਸ ਤਰੀਕੇ ਦੇ ਜਿਹੜੇ ਫੇਕ ਐਨਕਾਊਂਟਰ ਨੇ ਜਾਂ ਕਹਿ ਲਓ ਕਿ ਫੇਕ ਇਸ ਤਰੀਕੇ ਦੇ ਨਾਲ ਲਿਜਾ ਕੇ ਮਾਰਿਆ ਜਾਂਦਾ, ਮੁੜ ਕੇ ਆਤਮ ਹੱਤਿਆ ਜਾਂ ਐਕਸੀਡੈਂਟ ਬਣਾ ਦਿੱਤਾ ਜਾਂਦਾ, ਇਹਦੀ ਬਿਲਕੁਲ ਖੁੱਲ੍ਹੀ ਛੂਟ ਨਹੀਂ ਹੋਣੀ ਚਾਹੀਦੀ। ਆਮ ਆਦਮੀ ਪਾਰਟੀ ਸਿਰਫ ਨੰਬਰਾਂ ਦੇ ਵਿੱਚ ਯਕੀਨ ਕਰਦੀ ਹੈ ਕਿ ਇਹਨਾਂ ਨੇ ਹਫ਼ਤੇ ਕੁ ਬਾਅਦ ਚੱਕ ਕੇ ਕਿਤਾਬ ਕਹਿਣਾ ਹੁੰਦਾ ਅਸੀਂ ਇੰਨੇ ਬੰਦੇ ਮਾਰਤੇ ਜੀ, ਇੰਨੇ ਨਸ਼ਾ ਤਸਕਰ ਮਾਰਤੇ ਜੀ, ਇੰਨੇ ਅਸੀਂ ਜਿਹੜੇ ਹੈਗੇ ਫੜ ਲਏ ਗੈਂਗਸਟਰ ਫੜ ਲਏ ਜੀ, ਇੰਨੇ ਗੈਂਗਸਟਰਾਂ ਦੇ ਗੋਲੀ ਮਾਰਤੀ ਜੀ। ਉਹ ਜਿਹੜੇ ਨੰਬਰ ਵਧਾਉਣੇ ਆ ਨਾ ਕਿ ਅਸੀਂ ਮਹੀਨੇ ਦੇ ਵਿੱਚ 1000 ਬੰਦਾ ਫੜ ਲਿਆ ਜੀ, ਅਸੀਂ ਮਹੀਨੇ ਦੇ ਵਿੱਚ 2000 ਬੰਦਾ ਫੜ ਲਿਆ, ਸਿਰਫ ਉਸੇ ਕਰਕੇ ਜਿਹੜੇ ਨੰਬਰ ਵਧਾਏ ਜਾ ਰਹੇ ਆ ਔਰ ਟਾਰਗੇਟ ਦਿੱਤੇ ਜਾ ਰਹੇ ਆ ਪੁਲਿਸ ਮੁਖੀਆਂ ਨੂੰ। ਇਹ ਬਹੁਤ ਮਾੜਾ ਰੁਝਾਨ ਹੈਗਾ। ਦੇਖੋ, ਲੋਕ ਇਹੀ ਚਾਹੁੰਦੇ ਆ ਕਿ ਜਿਹੜਾ ਵਿਸ਼ਵਾਸ ਪੈਦਾ ਹੋਵੇ ਪੁਲਿਸ ਦੇ ਵਿੱਚ ਔਰ ਸਾਡੇ ਨਾਲ ਕੋਈ ਵੀ ਧੱਕਾ ਨਾ ਹੋਵੇ। ਜੇ ਇਦਾਂ ਦੇ ਧੱਕੇ ਹੋਣਗੇ ਤਾਂ ਲੋਕਾਂ ਦਾ ਜਿਹੜਾ ਪੁਲਿਸ ਤੋਂ ਵਿਸ਼ਵਾਸ ਉੱਠ ਜਾਣਾ, ਤਾਂ ਹੋਰ ਵੀ ਗਲਤ ਹੋ ਜੂ ਕੰਮ।
ਹੁਣ ਕੀ ਲੱਗਦਾ, ਮਤਲਬ ਜਿਹੜਾ ਜਿਸ ਜਿਸ ਤਰੀਕੇ ਦੇ ਨਾਲ ਪੁਲਿਸ ਦਾ ਰਵੱਈਆ, ਜਿਸ ਤਰੀਕੇ ਦੇ ਨਾਲ ਨੌਜਵਾਨ ਦੀ ਡੈਥ ਹੋਈ ਹੈ, ਤੁਸੀਂ ਹੁਣ ਕੀ ਮੰਗਦੇ ਹੋ? ਪਰਿਵਾਰ ਨੇ ਚਾਰ ਮੰਗਾਂ ਰੱਖੀਆਂ ਕਿ ਇੱਕ ਤਾਂ ਜੁਡੀਸ਼ੀਅਲ ਇਨਕੁਆਇਰੀ ਹੋਵੇ, ਇੱਕ ਜਿਹੜਾ ਕਿ ਸਾਡੇ ਜਿਹੜਾ ਉਹਦੀ ਪਤਨੀ ਆ ਉਹਨੂੰ ਨੌਕਰੀ ਮਿਲੇ, ਮੁੰਡੇ ਦੇ ਪਰਿਵਾਰ ਨੂੰ ਯੋਗ ਮੁਆਵਜ਼ਾ ਮਿਲੇ ਤੇ ਜਿਹੜਾ ਇੰਚਾਰਜ ਸਮੇਤ ਜਿਹੜੇ ਸਾਰੇ ਲੋਕ ਇਹਨਾਂ ਤੇ ਪਰਚਾ ਦਰਜ ਹੋਵੇ। ਪਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ, ਪੋਸਟਮਾਰਟਮ ਆਉਣ ਦੇ ਬਾਵਜੂਦ ਪਰਚਾ ਹਾਲੇ ਤੱਕ ਵੀ ਪੁਲਿਸ ਟਸ ਤੋਂ ਮਸ ਨਹੀਂ ਹੋ ਰਹੀ।
ਦੇਖੋ, ਉਹੀ ਗੱਲ ਹੈ ਕਿ ਇਹਨਾਂ ਨੂੰ ਫਰਕ ਨਹੀਂ ਪੈਂਦਾ ਔਰ ਪੁਲਿਸ ਐਂਡ ਤੱਕ ਆਪਦੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਪਈ ਹੈ ਔਰ ਸਰਕਾਰ ਵੀ ਇਹਨਾਂ ਦੇ ਨਾਲ ਹੈ। ਮੈਂ ਸਮਝਦਾ ਕਿ ਇਹੋ ਜਿਹਾ ਨਹੀਂ ਹੋਣਾ ਚਾਹੀਦਾ, ਪਰ ਉਹੀ ਗੱਲ ਹੈ ਵੀ ਜਦੋਂ ਤੱਕ ਫਿਰ ਲੋਕ ਸੰਘਰਸ਼ ਨਹੀਂ ਕਰਦੇ, ਜਦੋਂ ਤੱਕ ਇਹ ਇੱਕ ਧਰਨੇ ਜਿਹੜੇ ਹੈਗੇ ਵੱਡੇ ਨਹੀਂ ਹੁੰਦੇ, ਜਦੋਂ ਤੱਕ ਗੱਲਬਾਤ ਪੂਰੀ ਨਹੀਂ ਹੁੰਦੀ, ਜਦੋਂ ਤੱਕ ਇਹ ਸਟੇਟ ਲੈਵਲ ਤੇ ਚੀਜ਼ ਨੂੰ ਨਹੀਂ ਪ੍ਰਚਾਰਿਆ ਜਾਂਦਾ, ਵੱਡੇ ਲੈਵਲ ਤੇ ਲੋਕ ਨਹੀਂ ਇਕੱਠੇ ਹੁੰਦੇ, ਫਿਰ ਇਹ ਨਹੀਂ ਹੋਣਾ। ਔਰ ਬੜੀ ਮਾੜੀ ਗੱਲ ਹੈ ਕਿ ਜਿਹੜਾ ਇੰਨਾ ਕੁਝ ਪੋਸਟਮਾਰਟਮ ਰਿਪੋਰਟ ਆਉਣ ਦੇ ਬਾਵਜੂਦ ਵੀ ਸਰਕਾਰ ਨੇ ਜਿਹੜਾ ਹੈਗਾ ਪਰਚੇ 302 ਦੇ ਨਹੀਂ ਦਰਜ ਕੀਤੇ। 302 ਦੇ ਪਰਚੇ ਹੋਣੇ ਚਾਹੀਦੇ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਪਹਿਲੀ ਗੱਲ ਤੇ ਸਿਟਿੰਗ ਜੱਜ ਤੋਂ ਹੋਣੀ ਚਾਹੀਦੀ ਹੈ ਹਾਈ ਕੋਰਟ ਦੇ ਤੋਂ। ਦੂਜੀ ਗੱਲ ਜਿਹੜੀ ਹੈਗੀ ਹੈ, ਪਰਿਵਾਰ ਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ, ਜਵਾਕ ਨੂੰ ਨੌਕਰੀ ਦੀ ਵੀ ਇੱਕ ਪ੍ਰੋਮਿਸ ਮਿਲਣਾ ਚਾਹੀਦਾ ਪੂਰਾ ਜਿਹੜਾ ਸਹੀ ਪ੍ਰੋਮਿਸ, ਤੇ ਸਾਰਾ ਇਨਸਾਫ ਜਿਹੜੇ CIA incharge ਸਮੇਤ ਸਾਰੇ ਬੰਦੇ ਮੁਲਾਜ਼ਮ ਨੇਗੇ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ। ਔਰ ਮੈਂ ਕਹਿੰਦਾ ਵੀ SSP ਦੀ ਵੀ ਜਵਾਬਦੇਹੀ ਹੋਣੀ ਚਾਹੀਦੀ ਹੈ ਕਿ CIA incharge ਦੇ ਸਾਰੇ CIA incharge ਤੁਹਾਡੇ ਅੰਡਰ ਆਉਂਦੇ ਨੇਗੇ, ਉਹਨਾਂ ਦੇ ਤੁਸੀਂ ਇੰਨੀ ਖੁੱਲ੍ਹੀ ਛੂਟ ਕਿਉਂ ਦਿੱਤੀ ਹੈ? ਕਿਵੇਂ ਤੁਹਾਡੇ ਅੰਡਰ ਆਉਂਦੇ ਜਿਹੜੇ ਬੰਦੇ ਹੈਗੇ ਉਹ ਇਸ ਤਰੀਕੇ ਚੱਕ ਚੱਕ ਕੇ ਬੰਦੇ ਮਾਰੀ ਜਾਂਦੇ ਆ? ਇਹ ਸਾਰੇ ਜਿਹੜੇ ਐਕਸ਼ਨ ਹੋਣੇ ਚਾਹੀਦੇ ਆ ਤਾਂ ਕਰਕੇ ਲੋਕਾਂ ਦੇ ਵਿੱਚ ਮਾੜਾ ਮੋਟਾ ਭਰੋਸਾ ਪੈਦਾ ਹੋਵੇ ਔਰ ਲੋਕਾਂ ਨੂੰ ਹੋਵੇ ਕਿ ਹਾਂ, ਸਰਕਾਰ ਤੇ ਪੁਲਿਸ ਸਾਡੇ ਅੰਡਰ ਬਣੀ, ਸਾਡੇ ਕੰਮ, ਸਾਡੇ ਉਹਦੇ ਲਈ ਬਣੀ ਹੋਈ ਹੈ, ਸਾਡੇ ਵੈਲਫੇਅਰ ਲਈ ਬਣੀ ਹੋਈ ਹੈ, ਨਾ ਕਿ ਸਾਡੇ ਤੇ ਤਸ਼ੱਦਦ ਕਰਨ ਲਈ।
ਜੀ, ਬਹੁਤ ਬਹੁਤ ਧੰਨਵਾਦ।
Thank you ਜੀ।